ਉੱਠੋ ਜਲਾਦੋ ਮੇਰਿਓ, ਦੋਹਾਂ ਦੇ ਕਫਨ ਮਿਣ ਦਿਓ, ਨੀਹਾਂ 'ਚ ਸਿੱਧੇ ਗੱਡ ਕੇ ਦੁਆਲੇ ਇੱਟਾਂ ਚਿਣ ਦਿਓ। ਜਲਾਦ ਬੱਧਾ ਹੁਕਮ ਦਾ, ਇੱਟਾਂ ਚਿਣਨ ਲੱਗ ਪਿਆ। ਫਤਿਹ ਸਿੰਘ ਵੱਲ ਵੇਖ ਕੇ ਨੈਣਾਂ ਚੋਂ ਪਾਣੀ ਵਗ ਪਿਆ। ਕੁਝ ਖੌਫ ਖਾਵੋ ਮੌਤ ਦਾ, ਗੱਲ ਮੰਨ ਲਓ ਸ਼ਰੀਕ ਦੀ। ਬੈਠੀ ਕਲੇਜਾ ਪਕੜ ਕੇ ਹੋਵੇਗੀ ਮਾਂ ਉਡੀਕਦੀ। ਅੱਗੋਂ ਸਾਹਿਬਜ਼ਾਦਾ ਬੋਲਿਆ, ਸੁਣ ਓਏ ਜਲਾਦਾ ਭੋਲਿਆ, ਤੂੰ ਕਾਰ ਆਪਣੀ ਕਰੀ ਜਾ, ਕਿਉਂ ਚਿੱਤ ਤੇਰਾ ਡੋਲਿਆ? ਸਾਡੇ ਤਾਂ ਵਿਹੜੇ ਖੁਸ਼ੀਆਂ, ਹੋ ਗਮੀ ਦਾ ਕੋਈ ਨਾਂ ਨਹੀਂ। ਬੈਠੇ ਕਲੇਜਾ ਪਕੜ ਕੇ, ਇਹੋ ਜਿਹੀ ਸਾਡੀ ਮਾਂ ਨਹੀਂ। ਨੀਹਾਂ ਪੁੱਟੀਆਂ ਹੋਈਆਂ ਨੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੀਹਾਂ ਵਿੱਚ ਖਿਲਾਰ ਕੇ ਕੰਧ ਵਿੱਚ ਚਿਣ ਦਿੱਤੇ ਗਏ ਨੇ। ਪਰਲੋ ਆਈ, ਕੰਧ ਡਿੱਗੀ, ਕੋਹ ਕੋਹ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਪਰ ਇਹ ਦਰਬਾਰ ਵਿੱਚ ਆਹ ਤਿੰਨ ਲਾਸ਼ਾਂ ਰੁਲ ਰਹੀਆਂ ਨੇ। ਉਸ ਵੇਲੇ ਦੇ ਸੀਨ ਨੂੰ ਢਾਡੀ ਜਥਾ ਗਾ ਕੇ
ਜਦੋਂ ਕਹਿਰ ਲਾਲਾਂ ਤੇ ਹੋ ਗਿਆ, ਜਦੋਂ ਕਹਿਰ ਲਾਲਾਂ ਤੇ ਹੋ ਗਿਆ, ਲਾਸ਼ਾਂ ਰੁਲਦੀਆਂ ਸਰੇ ਬਾਜ਼ਾਰ, ਵਜ਼ੀਦਾ ਬੋਲਿਆ।
ਉੱਥੇ ਖਾਨ ਉੱਥੇ ਖਾਨ
ਵਜ਼ੀਦਾ ਬੋਲਿਆ, ਕਹਿ ਦਿੱਤਾ ਲਲਕਾਰ, ਸੱਪ ਦੇ ਪੁੱਤ ਸਪੋਲੀਏ।
ਉਹਨੇ ਅਸੀਂ ਅਸੀਂ
ਸੱਪ ਦੇ ਪੁੱਤ ਸਪੋਲੀਏ, ਸਾਹਮਣੇ ਦਿੱਤੇ ਮਾਰ, ਕੁੱਤਿਆਂ ਲਾਸ਼ਾਂ ਖਾਣੀਆਂ।
ਤੁਸਾਂ ਓ ਕਾਵਾਂ